Seven, six, five, four, three.
ਸਮੇਂ ਰੋਕਿਆ ਰਕਾਨੇ ਬਾਹੋਂ ਫੜ ਕੇ ਨਹੀਂ।
Welcome back to my new vlog. ਤੇ ਆਪਾਂ ਹੈਗਾ ਜਾਣ ਲਈ ਤਿਆਰ ਚੰਡੀਗੜ੍ਹ ਨੂੰ, ਤੇ ਜ਼ਿੰਦਗੀ 'ਚ ਪਹਿਲੀ ਵਾਰੀ ਸਟੇਡੀਅਮ 'ਚ ਮੈਚ ਦੇਖਾਂਗੇ ਜੇ ਟਿਕਟ ਮਿਲ ਗਈ। ਫਿਫਟੀ ਫਿਫਟੀ ਉੱਥੇ ਜਾ ਕੇ ਪਤਾ ਲੱਗੂਗਾ। ਉਹ ਮੇਰੇ ਕੰਨੀ ਤਾਂ ਕਨਫਰਮ ਹੋਈ ਹੋਈ ਆ, ਬੁੱਕ ਤਾਂ ਹੋ ਗਈ, ਬਾਕੀ ਦੇਖਦੇ ਹਾਂ ਉੱਥੇ ਜਾ ਕੇ। ਤਾਈਂ ਸਾਰੇ ਚੱਲੇ ਨੌਂ ਵੱਜ ਗਏ। ਤੇ ਕਰਦੇ ਹਾਂ ਅੱਗੇ ਵੀਡੀਓ ਕੰਟੀਨਿਊ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲਿਓ। ਚੱਲਦੇ ਹਾਂ ਫਿਰ। ਮੋਟਰਾਂ ਤਿਆਰ ਆ, ਰੋਟੀ ਆਪਾਂ ਰਾਹ 'ਚ ਹੀ ਖਾ ਖੂ ਲਵਾਂਗੇ ਬਸ। ਪਪੀਤਾ ਖਾ ਕੇ ਚੱਲਦੇ ਹਾਂ। ਫਰੂਟ ਕੱਟਣ ਲੱਗੇ ਹਾਂ ਮੈਂ। ਮੋਟਰਾਂ ਰੈਡੀ ਆ ਆਪਣਾ। ਬੜਾ ਵੱਡਾ ਨਹੀਂ ਕਰਿਆ, ਛੋਟਾ ਹੀ ਰੱਖ ਲਿਆ ਬਸ, ਇੰਨਾ ਬਹੁਤ ਆ। ਕੱਲ੍ਹ ਨੂੰ ਮੁੜਿਆ ਆਉਣਾ ਆਪਾਂ ਸਵੇਰੇ। ਪਪੀਤਾ ਆ ਕੇ ਖਾਂਦੇ ਆ ਤੇ ਚੱਲਦੇ ਆ ਫਿਰ। ਮੋਟਰਾਂ ਤਾਂ ਆਪਣਾ ਰੈਡੀ, ਧੋਤਾ ਸੀ ਮੈਂ। ਲਓ ਜੀ, ਪਿੰਡੋਂ ਨਿਕਲ ਚੱਲੇ ਆ ਤੇ ਬਾਕੀ ਗੱਲਬਾਤ ਕਰਦੇ ਆ ਰਾਹ 'ਚ। ਕਪੋਂ ਆਵਾਂਗੇ, ਤੇਲ ਤੇਲ ਉੱਥੇ ਤਾਂ ਹੀ ਹੈਗਾ, ਇੱਥੋਂ ਪਵਾ ਲਾਂਗੇ ਪੰਪ ਤੋਂ ਵੱਡੀ ਤੋਂ। ਆਹੋ ਇਹ ਤਾਂ ਇਹੋ ਜਿਹਾ ਹੋਵੇ, ਦੇਖੋ ਉਹਦਾ ਮਗਰ ਲੱਗ ਗਈ ਛਾਂ ਪੂਰੀ, ਬਾਹਲੀ ਘੈਂਟ ਛਾਂ ਆਈ। ਦਰਖਤਾਂ ਦੋਹਾਂ ਪਾਸੇ ਕਵਰ ਕਰਿਆ ਹੋਇਆ ਰਾਹ ਸਾਰਾ ਇਹ। ਲੋ ਜੀ, ਜੌੜੇ ਪੁਲ। ਲੋ ਜੀ, ਖੰਨੇ ਰੁਕੇ ਸੀ ਪੋਲਿਊਸ਼ਨ ਕਰਾਉਣ ਦੇ ਮਾਰੇ। ਗਿਆਰਾਂ ਵਜੇ ਗਏ। ਦੁੱਧ 'ਚ ਬਰਫ ਪਾਈ ਹੋਈ ਹੈ। ਛੇ ਮਹੀਨੇ ਦਾ ਇੰਸ਼ੋਰ ਹੋ ਗਿਆ, ਚੱਲੀਏ ਹੁਣ। ਲੋ ਜੀ, ਸਰਵਿਸ ਲਾਈਨ ਤੋਂ ਹੁਣ ਆਪਾਂ ਨੇ ਵੱਡੀ ਰੋਡ ਤੇ ਚੜਨਾ ਇੱਥੇ, ਤੇ ਪੋਲਿਊਸ਼ਨ ਕਰਾ ਲਿਆ। ਇੰਸ਼ੋਰ ਤੇ ਤਾਂ ਹੈਗਾ ਹੀ ਆ, ਪਰ ਉਹ ਪੁਰਾਣੇ ਨਾਂ ਤੇ ਆ, ਮੇਰੇ ਨਾਂ ਤੇ ਹੋ ਗਿਆ ਰਜਿਸਟਰਡ ਮੋਟਰਸਾਈਕਲ ਹੁਣ। ਚਲੋ ਵੱਡੇ ਰੋਡ ਤੇ ਚੜ੍ਹਦੇ ਆ ਫਿਰ। ਇੱਕ ਪੰਜਾਬੀ ਰਸੋਈ, ਪੌਣੇ ਬਾਰਾਂ ਹੋ ਗਏ, ਖਾਂਦੇ ਆ ਕੁਛ ਫਿਰ ਚੱਲਦੇ ਆ ਗਾਹਾਂ। ਰਾਤ ਦੀਆਂ ਕੌਲੀਆਂ ਏਦਾਂ ਹੀ ਲਿਆ ਕੇ ਦਿੱਤਾ ਅੰਮ੍ਰਿਤਸਰੀ ਨਾਨ ਕੀ ਆ ਗਿਆ, ਅੰਮ੍ਰਿਤਸਰੀ ਨਾਨ ਆਪਣਾ ਤਾਂ। ਰੋਟੀ ਪਾਣੀ ਖਾ ਲਿਆ, ਚੱਲਦੇ ਆ ਬਸ ਹੁਣ ਸਿੱਧਾ। ਹੁਣ ਵੀਹ ਕੁ ਮਿੰਟ, ਪੱਚੀ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਟਿਕਟ ਫੜਨੀ ਆ। ਆਨਲਾਈਨ ਤਾਂ ਆਪਣੀ ਹੋਈ ਹੋਈ ਆ, ਬਾਕੀ ਚੱਲਦੇ ਆ ਫਿਰ। ਚੱਕੋ ਜੀ, ਲੋ ਜੀ, ਟਿਕਟ ਮਿਲ ਗਈ ਆ। ਪੰਜਾਬ ਤੇ ਗੁਜਰਾਤ ਦਾ ਮੈਚ ਅੱਜ। ਇੱਕ ਵੱਜ ਕੇ ਤਿੰਨ ਕੁ ਮਿੰਟਾਂ ਤੇ ਪਹੁੰਚਿਆ ਮੈਂ ਇੱਥੇ, ਪੁਰਾਣੇ ਸਟੇਡੀਅਮ 'ਚ ਪਹੁੰਚਿਆ। ਪੀਸੀਸੀ ਇੱਥੋਂ ਵੀ ਮਿਲ ਜਾਣੀ ਸੀ, ਉੱਧਰੋਂ ਵੀ ਮਿਲ ਜਾਣੀ ਸੀ। ਇਹ ਕਿਹੜਾ ਸਟੇਡੀਅਮ ਆ ਉਹ, ਨਵਾਂ ਮੁੱਲਾਂਪੁਰ ਵਾਲਾ ਸਟੇਡੀਅਮ, ਯਾਦਵਿੰਦਰ ਸਟੇਡੀਅਮ, ਇੱਥੋਂ ਵੀ ਮਿਲ ਜਾਣੀ। ਇੱਧਰਲੀ ਲੋਕੇਸ਼ਨ ਲਾ ਲਈ ਸੀ ਮੈਂ, ਇੱਧਰ ਨੇੜੇ ਸੀ ਨਾ, ਇੱਧਰੋਂ ਹੀ ਆਇਆ ਲਾਂਡਰਾਂ ਕੰਨੀ ਦੀ, ਮੋਹਾਲੀ ਹੋ ਕੇ ਆ ਗਿਆ। ਉਰੋਂ ਲੈਤੀ ਆ।
ਟਿਕਟ ਮਿਲ ਗਿਆ, ਹੁਣ ਚੱਲਦੇ ਆਪਾਂ ਖਰੜ, ਉੱਥੇ ਘਰੇ ਚੱਲਦੇ ਆ ਖਰੜ। ਸ਼ਾਮ ਨੂੰ ਚੱਲਾਂਗੇ ਮੈਚ ਦੇਖਣ। ਉੱਥੋਂ ਦਾ ਲਵੀ ਪੈਂਦਾ ਮੁੱਲਾਪੁਰ ਸਟੇਡੀਅਮ, ਕਿਉਂਕਿ ਨਿਊ ਸਨੀ ਐਨਕਲੇਵ ਕੰਨੀ ਜਾਂਦੀ ਹੈ ਸੜਕ ਉਹ ਨਿਊ ਚੰਡੀਗੜ੍ਹ ਨੂੰ, ਉੱਧਰ ਹੀ ਆ। ਚਲੋ ਚੱਲਦੇ ਆ ਬਸ ਇੱਥੋਂ ਘਰੇ ਨੂੰ। ਘਰੇ ਪਹੁੰਚ ਗਏ ਆ ਬਈ, ਆ ਟਿਕਟ ਉਹ ਸੀ ਤੇ ਚੱਲਾਂਗੇ ਆਪਾਂ ਸਾਢੇ ਕੁ ਪੰਜ ਚੱਲਾਂਗੇ ਇੱਥੋਂ, ਕਿਉਂਕਿ ਟਾਈਮ ਨਾਲ ਘੰਟਾ ਪਹਿਲਾਂ ਹੀ ਚੱਲਾਂਗੇ। ਸੀਟ ਸੂਟ ਮਿਲ ਜਾਂਦੀ ਹੈ ਫਿਰ ਟਾਈਮ ਨਾਲ ਹੀ ਮਿਲੂਗਾ ਸਹੀ, ਸੀਟ ਤਾਂ ਖਾਲੀ ਪਈ ਹੋਊ, ਫਿਰ ਭੀੜ ਭੜੱਕੇ ਤੋਂ ਬਚਾਂਗੇ। ਨਾਲੇ ਪ੍ਰੈਕਟਿਸ ਕਰਦੇ ਹੁੰਦੇ ਨੇ ਉੱਥੇ, ਦੇਖਾਂਗੇ ਫਿਰ ਜਾਂਦੇ। ਛੇ ਹੋ ਗਏ, ਚੱਲੇ ਆ ਆਪਾਂ ਸਟੇਡੀਅਮ ਨੂੰ। ਪਹਿਲਾਂ ਹੀ ਚੱਲਾਂਗੇ, ਅੱਧਾ ਘੰਟਾ ਤਾਂ ਪਹੁੰਚਣ ਨੂੰ ਵੀ ਲੱਗ ਜੂ, ਸਵਾ ਕੁ ਛੇ ਹੋ ਜਾਣਗੇ। ਫਿਰ ਬੈਠਾਂ ਬੁੱਠਾਂਗੇ, ਦੇਖਦੇ ਹਾਂ ਅੰਦਰ ਉੱਥੇ ਜਾ ਕੇ ਟਾਈਮ ਲੱਗ ਜਾਂਦਾ, ਫਿਰ ਐਂਟਰੀ ਤੇ ਲਾਈਨ ਵੱਡੀ ਲੱਗ ਜਾਂਦੀ ਨਾ, ਪਹਿਲਾਂ ਹੀ ਜਾ ਕੇ ਬਹਿ ਜਾਂਗੇ। ਬਾਕੀ ਚੱਲਦੇ ਆ, ਤੁਹਾਨੂੰ ਦਿਖਾਉਣੇ ਅੱਗੇ। ਇੱਥੋਂ ਬਸ ਤੇਲ ਵੀ ਪਵਾਉਣਾ, ਤੇਲ ਪਵਾ ਲਾਂਗੇ ਹੁਣ। ਪਿੰਡੋਂ ਪਵਾਈ ਦੋ ਸੌ ਦਾ, ਹਜੇ ਤਾਂ ਹੈਗਾ, ਪਰ ਮੁੜਦੇ ਹੋਏ ਹਨੇਰਾ ਹੋ ਜਾਣਾ ਫਿਰ ਉੱਥੇ ਮਿਲੇ ਨਾ ਮਿਲੇ ਪੰਪ। ਆਹ ਮਾਰਕੀਟ ਵਿੱਚ ਦੀ ਲੰਘ ਜਾਂਦੇ ਆ, ਸਿੱਧਾ ਮੋਹਾਲੀ ਚੰਡੀਗੜ੍ਹ ਵਾਲੇ ਰੋਡ ਤੇ ਆ ਜਾਂਗੇ। ਚਲੋ ਚੱਲਦੇ ਆ। ਆਹ ਲੌਕ ਲਿਆਂਦਾ, ਉੱਥੇ ਲਾਵਾਂਗੇ ਹੁਣ, ਦੂਜਾ ਚੱਲਦਾ ਨਹੀਂ। ਲੌਕ ਲਾਉਣ ਨੂੰ ਲਿਆਂਦਾ ਉੱਥੇ। ਸਿੱਧਾ ਰੋਡ ਚੰਡੀਗੜ੍ਹ ਜਾਂਦਾ, ਇਹ ਤਾਂ ਤੇਲ ਪਵਾ ਲੈਣਾ ਐਚ ਪੀ ਪੰਪ ਤੋਂ, ਫੇਰ ਚੱਲਦੇ ਆ। ਦਾਊ ਪਿੰਡ ਵਿੱਚ ਹੀ ਚੱਲਿਆ, ਦਾਊ ਪਿੰਡ ਆ, ਇੱਥੇ ਗੁਰਦੁਆਰਾ ਸਾਹਿਬ ਆ ਬਾਬਾ ਬਟਾਲਾ ਜੀ। ਚੰਡੀਗੜ੍ਹ ਦੇ ਇੱਥੇ ਖਰੜ ਦੇ ਮੋਹਾਲੀ ਦੇ ਵਿੱਚ ਹੀ ਹੈ ਗੁਰਦੁਆਰਾ ਸਾਹਿਬ। ਇੱਥੇ ਐਤਵਾਰ ਨੂੰ ਲੱਗਦਾ ਹੁੰਦਾ ਮੇਲਾ। ਗੁਰਦੁਆਰਾ ਸਾਹਿਬ ਇਹ ਨਹੀਂ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ, ਇਹ ਨੇ ਪਿੰਡ ਮੋਹਾਲੀ ਨਾਲ ਲੱਗਦੇ ਖਰੜ, ਚੰਡੀਗੜ੍ਹ ਦੇ ਜਮਾਂ ਨਾਲ ਮੋਹਾਲੀ ਆ ਗਿਆ। ਬਸ ਮੋਹਾਲੀ 'ਚ ਹੀ ਆਪਾਂ ਹੁਣ। ਗੱਡੀਆਂ ਦੀ ਭੀੜ ਦੇਖਣ ਵਾਲੀ ਆ ਮੂਹਰੇ ਕਿੰਨੀ ਜਾਂਦੀ ਆ। ਗਰਾਊਂਡ ਦੇਖ ਲਓ ਕਿੱਧਰ ਆ ਕੇ ਬਣਾਇਆ, ਰੂਹੀ ਬਿਆਬਾਨ ਚ। ਉਹਦੇ ਗੱਡਖਾਨਾ ਹੀ ਬਹੁਤ ਜਾਂਦਾ, ਤਾਂਹੀਓ ਮੈਂ ਪਹਿਲਾਂ ਆਇਆ, ਤਾਂਹੀਓ ਪਹਿਲਾਂ ਆਇਆ ਸੀ ਮੈਂ। ਮੈਂ ਭੀੜ ਬਹੁਤ ਹੋ ਜਾਣੀ ਆ, ਕਿਉਂਕਿ ਲੋਕ ਵੀ ਪਹਿਲਾਂ ਆਉਣ ਲੱਗ ਜਾਂਦੇ ਨੇ। ਦੇਖੋ ਮੂਹਰੇ ਗੱਡਖਾਨਾ ਜਾਂਦਾ ਇੱਧਰ ਨੂੰ ਬਰਾਬਰ ਜੇ stadium P C L Yadavindra stadium ਆ। ਇੱਧਰ ਬਰਾਬਰ ਆ ਗਿਆ ਸਟੇਡੀਅਮ, ਉਹ ਲੱਟਾਂ ਵੱਜਦੀਆਂ ਨੇ ਮੂਹਰੇ, ਮੈਨੂੰ ਲੱਗਦਾ ਫਾਟਕ ਲੱਗ ਗਏ। ਇੱਧਰ ਬਰਾਬਰ ਆ, ਦੇਖੋ ਆ ਆ ਗਈ। ਮੈਂ ਪਿੰਡਾਂ ਵਿੱਚ ਦੀ ਆਇਆ, ਪੰਦਰਾਂ ਕੁ ਮਿੰਟਾਂ 'ਚ ਆ ਗਿਆ, ਨਹੀਂ ਤਾਂ ਉੱਧਰ ਦੀ ਅੱਧਾ ਘੰਟਾ ਲਾਉਂਦੇ ਸੀ। ਲੋ ਜੀ, ਝੰਡਾ ਲੈਣ ਨੂੰ ਕਿਹਾ ਨਹੀਂ ਝੰਡਾ। ਇਕੱਠ ਦੇਖੋ ਦੁਨੀਆ ਦਾ, ਸਟੇਡੀਅਮ ਉੱਧਰ ਖੌਰੂ ਪੈਂਦਾ। ਲੋ ਜੀ, ਜਿੰਦਾ ਲਾਤਾ ਆਪਾਂ ਨੇ ਤਾਂ।
ਪਕੜਨਾ।
ਨੌ ਦੇਖ ਲੈਣ ਤੇ ਸਹੀ ਨੇ। ਖੌਰੂ ਪੈਂਦਾ ਖੌਰੂ। ਆ ਝੰਡਾ ਲੈ ਲਿਆ ਇੱਕ ਪੰਜਾਬ ਕਿੰਗਸ ਦਾ। ਆਈਆਂ ਪਹਿਲਾਂ ਆਇਆ ਵੀ ਲੋਕ ਆਈ ਜਾਂਦੇ ਨੇ, ਟਾਈਮ ਨਾਲ ਹੀ ਪਹੁੰਚ ਜੀ ਆਪਦਾ। ਪੈਂਦਾ ਖੋਰੂ, ਖੋਰੂ ਪੈਂਦਾ ਪੂਰਾ। ਆਪਣੇ ਵੈਸਟ ਚ ਆ, ਸਾਊਥ ਸਾਈਡ, ਵੈਸਟ ਸਾਈਡ ਜਾਣਾ ਆਪਾਂ ਪਰਲੀ ਸਾਈਡ। ਲੋ ਜੀ, ਅੰਦਰ ਆ ਗਏ। ਹੈਲੋ, ਹਾਂਜੀ। ਲੋ ਜੀ, ਅੰਦਰ ਆ ਗਏ। ਇੰਨ ਚ ਇੰਨ ਕਰ ਲਿਆ ਇੰਨ।
उनसे मैं पूछूंगा ये प्लेयर कौन जो आप में से She is the winner और आपको ये मिलती है कैप पंजाब किंग्स की, जो साइन की गई है शिखर धवन की तरफ से। Big congratulations to you and let's celebrate. Come on, come on, music. सारी म्यूजिक ला दी तस्वीर। यानी कि ਤੁਸੀਂ ਗੈਸ ਕਰਨਾ ਕਿ ਅੱਗੇ ਕੀ ਹੋਣਾ, ਸੋ ਐਕਸਾਈਟਮੈਂਟ बढ़ेगी ਕਿ ਅੱਗੇ ਕੀ ਹੋਏਗਾ, ਰਾਈਟ? ਸੋ ਇਸ ਗੇਮ के लिए मेरे पास है दो।
Dance camp sponsored by Team Eleven.
ਕੋਲ ਹੀ ਆ ਕੈਮਰੇ ਵਾਲਾ, ਕੋਲ ਹੀ। ਲੋ ਜੀ, ਗਰਾਊਂਡ ਹੋ ਗਿਆ ਸਾਫ। ਅੰਪਾਇਰ ਆ ਗਿਆ, umpire.
Let's welcome the fielding team, Gujarat Titans. Let's meet the ten, nine, eight,
seven, six, five, four, three, two. ਪਹਿਲੀ ਬਾਲ। ਓ ਸਕੋਰ ਬੋਰਡ, ਇੱਕ ਓਵਰ ਦੋ ਸਕੋਰ। ਦੂਜੀ ਸਾਈਡੋਂ ਸ਼ੁਰੂ ਕਰਤੀ ਬੋਲਿੰਗ। ਇਹ ਚੌਕਾ ਲੱਗ ਗਿਆ ਪਹਿਲਾਂ, ਲੱਗੀ ਬੱਖੀ ਤੇ ਲੱਗੀ, ਬੱਖੀ 'ਚ ਲੱਗੀ। ਦੋ। ਦੂਜੇ ਓਵਰ ਦੀ ਤੀਜੀ ਗੇਂਦ। ਪ੍ਰਭਸਿਮਰਨ ਸਿੰਘ ਚੱਲ ਰਿਹਾ। ਨੋ ਬਾਲ।
No six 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 no ball. ਛੱਕਾ ਪ੍ਰਭਜੋਤ ਸਿੰਘ। ਫ੍ਰੀ ਹਿੱਟ ਆ, ਫ੍ਰੀ ਹਿੱਟ। ਸ਼ਾਬਾਸ਼ ਸ਼ਾਬਾਸ਼ ਮੁੰਡਿਆ, ਕਰਦੇ ਇੱਧਰ ਨੂੰ। ਛੱਪ ਆਊਟ। ਆ ਗਏ, ਭੱਜੇ ਜਾਂਦੇ ਨੇ, ਕਲੀਆਂ ਕੁਲੀਆਂ ਵਾਲੇ ਨੇ। ਉੱਧਰ ਦਾ ਹੋ ਗਿਆ ਹੱਲਾ ਗੁੱਲਾ। L B W. ਓ ਆਊਟ। ਪਹਿਲਾਂ ਹੀ ਬੰਦ ਕਰਤਾ। ਸ਼ਸ਼ਾਂਕ ਸਿੰਘ ਆਤੁਸ਼ੋ ਆਸ਼ੂਤੋਸ਼ ਸ਼ਰਮਾ। ਸ਼ਸ਼ਾਂਕ ਸਿੰਘ ਖੇਡਦਾ ਤਿੰਨ ਬਾਲਾਂ ਇੱਕ, ਚਾਰ ਬਾਲਾਂ ਇੱਕ। Time out. ਚਲੋ ਕਲੀ ਵਾਲੇ ਭੱਜ ਲਏ।
ਹਾਂਜੀ ਹਾਂਜੀ ਹਾਂਜੀ, ਲਾਈਏ ਫਿਰ ਸਾਗਰ ਦੀ ਵੋਟੀ।
ਪਹਿਲੇ ਲੈ ਲਗਾ। ਲੋ ਜੀ, ਚੌਦ੍ਹਵੇਂ ਓਵਰ ਦੀ ਪਹਿਲੀ ਬਾਲ। ਨੱਬੇ ਸਕੋਰ ਹੋਏ ਨੇ, ਚੌਦਾਂ ਪੰਜ ਆਊਟ, ਚੌਦਾਂ ਓਵਰ। ਸਿੰਗਲ ਹੀ।
ਅਖੀਰਲੀ ਬਾਲ 'ਤੇ ਆਊਟ ਹੋਣਾ ਇਹਨੇ, ਦੇਖੀ।
ਦਾ ਬੇੜਾ ਗਰਕ। ਇੱਕ ਸੌ ਤਰਤਾਲੀ, ਉਸ ਵੀ ਸਕੋਰ ਨਹੀਂ ਬਣਾਏ। ਖਾਣ ਪੀਣ ਨੂੰ ਚੱਲਦਾ। ਇੱਕ ਸੌ ਤਰਤਾਲੀ ਰਨ, ਸਾਢੇ ਨੌ ਹੋ ਗਏ। ਆਪਦਾ ਰੋਟੀ ਖਾਓ ਹੁਣ, ਚੌ ਕੁਲਚੇ ਛੋਲੇ। ਦੇਖਦੇ ਆ ਹੁਣ ਗੁਜਰਾਤ ਦੀ ਬੈਟਿੰਗ ਆਊਗੀ, ਕੀ ਬਣਦਾ। ਸਾਹਾ ਤੇ ਗਿੱਲ ਨੇ, ਇੱਧਰਲਾ ਸਾਹਾ। ਵਿਕਟ ਚਾਹੀਦੀ ਆ ਵਿਕਟ। ਓਏ ਰੋਕ ਲਿਓ ਭਰਾਵਾ।
ਗਿੱਲ ਗਿਆ, ਗਿੱਲ ਗਿਆ, ਗਿੱਲ ਗਿਆ, ਇਹੀ ਅੜਦਾ ਸੀ। ਛੱਤੀ ਦੇ ਬਵੰਜਾ। ਵਿਕਟ ਗਈ, ਵਿਕਟ। ਚੱਲ ਘਰ ਨੂੰ। ਇੱਕ ਸੌ ਤਿੰਨ ਤੇ ਇੱਕ ਹੋਰ ਆਊਟ ਹੋ ਗਿਆ। ਬੋਲਡ, ਇੱਕ ਹੋਰ। ਗਿਆਰਾਂ ਬਾਲਾਂ ਪੰਜ ਰਨ। ਇੱਕ ਸਕੋਰ ਰਹਿ ਗਿਆ, ਸੱਤ ਬਾਲਾਂ। ਆਊਟ ਹੋ ਗਏ। ਸ਼ਾਬਾਸ਼ ਮੁੰਡਿਓ। ਸਕੋਰ ਇੱਕ ਰਹਿੰਦਾ, ਡਰਾ ਹੋ ਗਿਆ। ਆਰਸੀਬੀ ਹੋਰ ਇੱਕ ਸਕੋਰ ਚਾਹੀਦਾ, ਇੱਕ ਤਾਂ ਮਿਲ ਹੀ ਜਾਊ। ਸਾਰੇ ਲਵੇ ਹੀ ਲਾ ਲਏ, ਚੌਕਾ ਹੀ ਲਵਾਤਾ ਛਤਰੇ ਨੇ। ਜਿਤਾ ਲੋ, ਚੌਕਾ ਲੱਗ ਗਿਆ। ਹੋ ਗਿਆ ਸਮਾਪਤ ਕੰਮ, ਗਿਆਰਾਂ ਵਜੇ ਹੋ ਗਿਆ।
तू ऐसे कर ही सकता है।
ਕੋਈ ਨਾ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਆ। ਚੱਲਦੇ ਆ ਬਾਹਰ ਹੁਣ, ਟਾਈਮ ਸਵਾ ਗਿਆਰਾਂ ਹੋ ਗਏ। ਲੋ ਜੀ, ਆ ਗਏ ਬਾਹਰ ਗੇਟ ਤੋਂ। ਫਾਈਨਲੀ ਮੋਟਰਸਾਈਕਲ ਕੋਲੇ ਆ ਗਏ, ਲੌਕ ਖੋਲਦੇ ਆ ਇਹਦਾ ਤੇ ਚੱਲਦੇ ਆ ਫਿਰ।